ਚਲੋ ਉਸਤਾਦ ਜੀ, ਕਰੋ ਜਰਾ, ਮਾਰੋ ਸੈਲਫਾਂ ਤੇ ਕਰੋ ਗੱਡੀ ਸਟਾਰਟ ਤੇ ਚਲੀਏ ਸਿੱਧਾ ਗੁਰਦੁਆਰਾ ਸਾਹਿਬ। ਤੇ ਮਿੱਤਰੋ, ਤਿਆਰ ਹੋ ਗਏ ਆ ਗੁਰਦੁਆਰਾ ਸਾਹਿਬ ਜਾਣੇ ਨੂੰ। ਤੇ ਲਓ ਮਿੱਤਰੋ, ਸਾਡੇ ਸੱਜਣ ਬੇਲੀ ਆ ਵੀ ਆ ਚੁੱਕੇ ਆ ਨਾਲ ਤੇ ਢਾਡੀ ਜਥਾ। ਤੇ ਮਿੱਤਰੋ, ਆਜੋ ਮਿਲਦੇ ਆ ਸਿੱਧਾ ਗੁਰਦੁਆਰਾ ਸਾਹਿਬ ਜਾ ਕੇ ਤੁਹਾਨੂੰ। ਅੱਜ ਚੱਲੇ ਆ ਅਸੀਂ Gurdwara Ras al khaimah ਤੇ ਕੱਲ੍ਹ ਨੂੰ ਹੈਗੀ ਮਿੱਤਰੋ ਦੀਵਾਲੀ ਤੇ ਬੰਦੀ ਛੋੜ ਦਿਵਸ, ਤੇ ਸਾਰਿਆਂ ਸੱਜਣਾਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। I hope ਕਿ ਸਾਰਿਆਂ ਦੀ ਦੀਵਾਲੀ ਵਧੀਆ ਹੋਵੇ ਤੇ ਆਪਣੇ ਆਪਣੇ ਘਰਾਂ 'ਚ ਹੋਵੇ। ਪਰਦੇਸੀਆਂ ਦੀ ਤਾਂ ਬਾਈ ਪਰਦੇਸ ਵਿੱਚ ਆ, ਰੋਡਾਂ ਤੇ ਨਿਕਲ ਜਾਣੀ ਆ। ਤੇ ਬਾਕੀ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਆਓ ਮਿੱਤਰੋ, ਤੁਹਾਨੂੰ ਵੀ ਰਾਸ ਅਲ ਖੈਮਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਚਲੋ ਵੀ ਮਿੱਤਰੋ, ਲਓ ਜੀ, ਉਸਤਾਦ ਜੀ ਉਹਨਾਂ ਨੇ ਗੱਡੀ ਕੱਢ ਲਈ ਆ ਤੇ ਬੈਠਦੇ ਆ। ਤੇ ਢਾਡੀ ਜਥਾ ਬੈਠੋ ਵਿੱਚ ਜਰਾ, ਭਗਵੰਤੇ ਸੱਜਣ। ਤੇ ਆਹ ਸਾਡੇ ਉਸਤਾਦ ਜੀ ਹੁਣੀ ਆ। ਉਸਤਾਦ ਜੀ, ਰੈਡੀ ਹੋ?
ਉਹ ਯਾਰ, ਇਹਨੇ ਉਹ ਲੈ, ਮੈਂ ਡਾਟਾ ਕੇਬਲ।
ਬੈਠੋ, ਬੈਠੋ, ਬੈਠੋ ਛੇਤੀ ਬਾਈ, ਸ਼ਰਧਾਲੂ ਸਾਰੇ ਬੈਠ ਚੁੱਕੇ ਆ ਜੀ। ਚਲੋ ਵੀ ਆਓ ਮਿੱਤਰੋ, ਸਫ਼ਰ ਸ਼ੁਰੂ ਕਰਦੇ ਆ ਗੁਰਦੁਆਰਾ ਸਾਹਿਬ ਦਾ। ਗੁਰਦੁਆਰਾ ਸਾਹਿਬ ਅਸੀਂ ਪਹੁੰਚ ਚੁੱਕੇ ਆ ਤੇ ਸਾਡਾ ਢਾਡੀ ਜਥਾ ਵੀ ਆ ਚੁੱਕਿਆ ਆ। ਚਲੋ ਮਿੱਤਰੋ, ਸਾਹ ਸੂਝ ਕੱਢੋ ਜਰਾ, ਚਿੱਟੇ ਕੁੜਤੇ ਪਜਾਮੇ ਪਾਏ ਹੋਏ ਨੇ। ਤੇ ਆਓ ਮਿੱਤਰੋ, ਗੁਰਦੁਆਰਾ ਸਾਹਿਬ ਦੇ ਕਰਦੇ ਆ ਅੰਦਰ ਜਾ ਕੇ ਦਰਸ਼ਨ।
ਟ੍ਰੈਂਡ ਆ।
ਸਾਹਿਬ ਡਾਢਾ ਹੋਏ, ਕਿਸ ਨੂੰ ਮਾਰ ਨ ਸਕੇ ਕੋਈ, ਕਿਸ ਨੂੰ ਮਾਰ ਨ ਸਕੇ ਕੋਈ। ਤਿਸ ਤੇ ਊਪਰ ਨਾਹੀ ਕੋਈ। ਤਿਸ ਤੇ ਊਪਰ ਨਾਹੀ ਕੋਈ, ਕੌਣ ਡਰੈ ਡਰ ਕਿਸ ਕਾ ਹੋਏ।
ਕੌਣ ਡਰੈ ਡਰ ਤਿਸ ਕਾ ਹੋਏ, ਕੌਣ ਡਰੈ ਡਰ ਤਿਸ ਕਾ ਹੋਏ, ਕੌਣ ਡਰੈ ਡਰ ਤਿਸ ਕਾ ਹੋਏ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨ ਸਕੇ ਕੋਈ, ਤਿਸ ਨੂੰ ਮਾਰ ਨ ਸਕੇ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨ ਸਕੇ ਕੋਈ, ਤਿਸ ਨੂੰ ਮਾਰ ਨ ਸਕੇ ਕੋਈ, ਤਿਸ ਨੂੰ ਮਾਰ ਨ ਸਕੇ ਕੋਈ, ਤਿਸ ਨੂੰ ਮਾਰ ਨ ਸਕੇ ਕੋਈ। ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ ਪਿਆਰੇ, ਮੈਂ ਲਾਡ ਲਡਾਇਆ, ਮੈਂ ਲਾਡ ਲਡਾਇਆ, ਮੈਂ ਲਾਡ ਲਡਾਇਆ, ਮੈਂ ਲਾਡ ਲਡਾਇਆ। ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ, ਭੂਲੇ ਚੁਕੇ ਬਾਰਿਕ ਤੂੰ ਹਰ ਪਿਤਾ ਮਾਇਆ, ਤੂੰ ਹਰ ਪਿਤਾ ਮਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਸਹੇਲਾ ਕਹਿਣ ਕਹਾਵਨ ਤੇਰਾ ਬਿਖਮ ਪਾਵਨ, ਸਹੇਲਾ ਕਹਿਣ ਕਹਾਵਨ ਤੇਰਾ ਬਿਖਮ ਪਾਵਨ, ਤੇਰਾ ਬਿਖਮ ਪਾਵਨ, ਤੇਰਾ ਬਿਖਮ ਪਾਵਨ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ, ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਹਮਾਰਾ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਹਉ ਮਾਣ ਤਾਣ ਕਰੋ ਤੇਰਾ, ਹਉ ਜਾਣੋ ਆਪਾ। ਹਉ ਮਾਣ ਤਾਣ ਕਰੋ ਤੇਰਾ, ਹਉ ਜਾਣੋ ਆਪਾ। ਸਭ ਹੀ ਮਦ ਸਭ ਹੀ ਤੇ ਵਾਵਰ, ਬੇਮੁਹਤਾਜ ਬਾਪਾ। ਸਭ ਹੀ ਮਦ ਸਭ ਹੀ ਤੇ ਵਾਵਰ, ਬੇਮੁਹਤਾਜ ਬਾਪਾ, ਬੇਮੁਹਤਾਜ ਬਾਪਾ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਪਿਤਾ ਹਉ ਜਾਣੋ ਨਾਹੀ ਤੇਰੀ ਕਵਨ ਜੁਗਤਾ, ਪਿਤਾ ਹਉ ਜਾਣੋ ਨਾਹੀ ਤੇਰੀ ਕਵਨ ਜੁਗਤਾ। ਬੰਧਨ ਮੁਕਤ ਸੰਤੋ ਮੇਰੀ ਰਾਖੈ ਮਮਤਾ। ਬੰਧਨ ਮੁਕਤ ਸੰਤੋ ਮੇਰੀ ਰਾਖੇ ਮਮਤਾ, ਮੇਰੀ ਰਾਖੇ ਮਮਤਾ, ਮੇਰੀ ਰਾਖੇ ਮਮਤਾ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ।
ਅਮਰ ਲੈ ਕੇ ਆ। ਲੋ ਜੀ ਵੀਰੋ, ਆਪਣਾ ਜਥਾ ਆ ਚੁੱਕਿਆ ਵਾਪਸ ਤੇ ਤਿਆਰੀ ਹੋ ਗਈ ਆ ਵਾਪਸੀ ਦੀ ਜੀ। ਗੁਰੂ ਸਾਹਿਬ ਦੇ ਕਰ ਲਿਆ ਦਰਸ਼ਨ, ਮੱਥਾ ਟੇਕ ਕੇ, ਲੰਗਰ ਪਾਣੀ ਛਕ ਕੇ, ਤੇ ਸਾਡਾ ਆ ਹੈਗਾ ਜਥਾ ਮਗਰ। ਚਲੀਏ ਵੇ ਸਿੰਘੋ। ਤੇ ਮਿੱਤਰੋ, ਕਮੈਂਟ ਕਰਿਓ, ਦੀਵਾਲੀ ਦੀਆਂ ਮੁਬਾਰਕਾਂ ਸਾਰਿਆਂ ਨੂੰ ਅਗੇਨ, ਬੰਦੀ ਛੋੜ ਦਿਵਸ ਦੀਆਂ, ਤੇ ਚੜ੍ਹਦੀ ਕਲਾ ਵਿੱਚ ਰਹੋ ਤੇ ਜ਼ਿੰਦਗੀ ਜਿੰਦਾਬਾਦ।